ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਨਾਲ ਧੱਕੇ ਕਰਨ ਵਾਲੀ ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਿੰਦਾਬਾਦ! ਪਹਿਲਾਂ ਤਾਂ ਪ੍ਰੈਸ ਭਾਈਚਾਰੇ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਹੜਾ ਕਮਲੀ ਗੂੰਗੀ ਬੋਲੀ ਸਰਕਾਰ ਤਾਈਂ ਸਾਡੀ ਆਵਾਜ਼ ਪਹੁੰਚਾਉਂਦੇ ਆ। ਅੱਜ ਜੀ ਜਿਹੜੇ ਟਰੈਕਟਰ ਮਾਰਚ ਆ, ਅੱਜ ਭਾਰਤ ਸਰਕਾਰ ਥਾਂ ਥਾਂ ਤੇ ਅੱਜ ਦੇ ਆਜ਼ਾਦੀ ਦਾ ਦਿਹਾੜਾ 15 ਅਗਸਤ ਥਾਂ ਥਾਂ ਤੇ ਮਨਾ ਰਹੀ ਆ। ਕਾਹਦੀ ਆਜ਼ਾਦੀ? ਸੜਕਾਂ ਦੇ ਵਿੱਚ ਇਹਨਾਂ ਰੋਡਾਂ ਦੇ ਵਿੱਚ ਇਹਨਾਂ ਨੇ ਕੰਧਾਂ ਕੀਤੀਆਂ, ਹੱਕ ਮੰਗਣ ਗਏ ਕਿਸਾਨਾਂ ਨੂੰ ਗੋਲੀਆਂ ਮਾਰੀਆਂ। ਅੱਜ ਟਰੈਕਟਰ ਮਾਰਚ ਆ ਜਿਹੜਾ ਮਜ਼ਦੂਰ ਮੋਰਚੇ ਵੱਲੋਂ, ਗੈਰ ਰਾਜਨੀਤਿਕ ਮੋਰਚੇ ਵੱਲੋਂ, ਇਹ ਗੈਰ ਰਾਜਨੀਤਿਕ ਮੋਰਚੇ ਦੀ ਜਥੇਬੰਦੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ, ਸਾਡਾ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ ਜੁਝਾਰੂਆਂ ਸਿੰਘਾਂ ਨੂੰ ਲੈ ਕੇ ਖਨੌਰੀ ਬਾਰਡਰ ਤੇ ਇਸ ਟਾਈਮ ਡਟਿਆ ਹੋਇਆ। ਤੇ ਅੱਜ ਜਥੇਬੰਦੀ ਨੂੰ ਹੁਕਮ ਆ ਕਿ ਜਿਹੜਾ 15 ਅਗਸਤ ਵਾਲੇ ਦਿਨ ਟਰੈਕਟਰ ਮਾਰਚ ਕੱਢਿਆ ਜਾਵੇ ਤੇ ਜਿਹੜੇ ਆਹ ਗਲਤ ਕਾਨੂੰਨ ਬਣਾਇਆ ਇਹਨਾਂ ਨੇ, ਬੀਜੇਪੀ ਸਰਕਾਰ ਨੇ, ਕਿਸਾਨ, ਮਜ਼ਦੂਰ, ਦੁਕਾਨਦਾਰ, ਜਨਤਾ ਨੀਤੀ ਜਿਹੜੀ ਆ, ਮਾਰੂ ਨੀਤੀ ਬਣਾਈ ਆ, ਇਹ ਕਾਨੂੰਨ ਅਸੀਂ ਆਹਨੇ ਇਹਨੂੰ ਵਾਪਸ ਲਓ। ਜਿਹੜੇ ਪਹਿਲਾਂ ਸੰਵਿਧਾਨ ਬਣਿਆ ਉਹਨੂੰ ਕਾਮਯਾਬ ਰੱਖੋ, ਨਵੇਂ ਨਵੇਂ ਸੰਵਿਧਾਨ ਨਾ ਬਣਾਓ, ਨਾ ਜਨਤਾ ਨੂੰ ਮਾਰੋ। ਇਹ ਕਾਨੂੰਨ ਵਾਪਸ ਲਿਆ ਜਾਵੇ, ਸਾਡੀਆਂ ਮੰਗਾਂ ਮੰਨੀਆਂ ਜਾਣ। ਅੱਜ ਅਸੀਂ ਡੀਸੀ ਦਫ਼ਤਰ ਦੇ ਬੂਹੇ ਅਗਾੜੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਅੱਜ ਜਿਹੜੀਆਂ ਕਾਪੀਆਂ ਸਾੜੂਗੀ ਤੇ ਆਪਦਾ ਰੋਸ ਪ੍ਰਦਰਸ਼ਨ ਕਰੂਗੀ।
ਤੇ ਜਵਾਹਰ ਲਾਲ ਆਂਹਦਾ ਵੀ ਤੁਹਾਡੀ ਮਰਜ਼ੀ ਤੋਂ ਬਿਨਾਂ ਸਿੱਖਾਂ ਦੇ ਉੱਤੇ ਕਾਨੂੰਨ ਕੋਈ ਲਾਗੂ ਨਹੀਂ ਹੋਊਗਾ। ਤੇ ਕਹਿੰਦਾ ਜਵਾਬ ਜਲੀ ਜਿਨਾਹ ਆਂਹਦਾ ਵੀ ਜੇ ਲਾਗੂ ਹੋ ਗਿਆ ਤਾਂ ਇਹ ਲਿਖ ਕੇ ਇਕਰਾਰਨਾਮਾ ਕਰਦੇ। ਉਹ ਲਿਖਿਆ ਹੋਇਆ ਇਕਰਾਰਨਾਮਾ ਤੇ ਇਹਨਾਂ ਨੇ ਆਪਣੇ ਉੱਤੇ ਕਾਨੂੰਨ ਠੋਕਦੇ ਆ, ਜਿਹੜਾ ਪਾਕਿਸਤਾਨ ਦੇ ਕੋਲ ਵੀ ਸੰਧੀ ਦੇ ਉੱਤੇ ਲਿਖਿਆ ਤੇ ਭਾਰਤ ਦੇ ਕੋਲ ਵੀ ਆ ਤੇ ਇੰਗਲੈਂਡ ਦੇ ਕੋਲ ਵੀ ਆ। ਤੇ ਜਦੋਂ 1971 ਨੂੰ ਹਿਮਾਚਲ ਦੇਸ਼ ਬਣਾਤਾ ਸੂਬਾ, ਉਦੋਂ ਮਾਸਟਰ ਤਾਰਾ ਉਹਨੇ ਵਿਰੋਧ ਕੀਤਾ ਤੇ ਉਹਨੇ ਚੁੱਕ ਕੇ ਜੇਲ੍ਹ 'ਚ ਮਾਰਿਆ ਤੇ ਉਹਨੇ ਚਿੱਠੀ ਲਿਖੀ, ਆਂਹਦਾ ਵੀ ਤੁਸੀਂ ਆਂਹਦੇ ਹੋ ਸਿੱਖਾਂ ਦੀ ਮਰਜ਼ੀ ਤੋਂ ਬਿਨਾਂ ਤੁਹਾਡੇ ਤੇ ਕਾਨੂੰਨ ਕੋਈ ਨਹੀਂ ਲਾਗੂ, ਤੁਸੀਂ ਆਜ਼ਾਦ ਰਹੋਗੇ। ਉਹ ਆਂਹਦਾ ਹੁਣ ਤੁਸੀਂ ਸਾਡੇ ਗੁਲਾਮ ਜੇ, ਜਿਹੜੇ ਦਹੀਂ ਨਾਲ ਰੋਟੀ ਦਿੰਦੀ ਸੀ ਮਾਂ, ਉਹ ਮਰ ਗਈ ਆ, ਹੁਣ ਤੇ ਜੋ ਅਸੀਂ ਕਰਾਂਗੇ ਉਹ ਹੋਣਾ। ਤੇ ਅੱਜ ਇਹਨਾਂ ਨੇ ਆਜ਼ਾਦੀ ਦੇ ਦਿਹਾੜੇ ਤੇ ਹਰ ਜ਼ਿਲ੍ਹੇ ਦੇ ਵਿੱਚ, ਹਰ ਤਹਿਸੀਲ ਦੇ ਵਿੱਚ ਆਜ਼ਾਦੀ ਦੇ ਝੰਡੇ ਚੜ੍ਹਾਉਣੇ ਆ ਤੇ ਆਪਾਂ ਉਹਨਾਂ ਦੇ ਵਿਰੁੱਧ ਵਜੋਂ ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਦੀ ਤਰਫੋਂ ਆਪਾਂ ਰੋਸ ਮਾਰਚ ਕਰਨਾ, ਪਿੰਡ ਸਭਰਾਵਾਂ ਤੋਂ ਰਵਾਨਾ ਹੋ ਰਹੇ ਹਾਂ ਜੀ।
ਧੰਨਵਾਦ ਕਰਦੇ ਹਾਂ ਪ੍ਰੈਸ ਭਾਈਚਾਰੇ ਦਾ, ਜਿਹੜੀ ਸਾਡੀ ਆਵਾਜ਼ ਗੂੰਗੀਆਂ ਬੋਲੀਆਂ ਸਰਕਾਰਾਂ ਤੱਕ ਪਹੁੰਚਾ ਰਹੇ ਆ। ਅੱਜ ਜ਼ੋਨ ਸ਼ਾਮ ਸਿੰਘ ਅਟਾਰੀ ਸਭਰਾ ਵੱਲੋਂ ਜਿਹੜੇ ਸਾਡੇ ਜ਼ੋਨ ਦੇ ਟਰੈਕਟਰ ਆ, ਪਿੰਡ ਸਭਰਾ ਦੇ ਵੱਡੀ ਗਿਣਤੀ ਵਿੱਚ ਟਰੈਕਟਰ ਆ, ਇਹ 15 ਅਗਸਤ ਦਾ ਜਿਹੜਾ ਟਰੈਕਟਰ ਮਾਰਚ ਉਲੀਕਿਆ ਸੀ, ਸਾਡੇ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ ਨੇ ਸਾਨੂੰ ਆਦੇਸ਼ ਕੀਤਾ ਸੀ, ਜਿਹੜਾ ਗੈਰ ਰਾਜਨੀਤਿਕ ਸੰਯੁਕਤ ਮੋਰਚਾ ਅਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜਿਹੜਾ ਦੋਵਾਂ ਫੋਰਮਾਂ ਵੱਲੋਂ ਉਲੀਕਿਆ ਗਿਆ ਪ੍ਰੋਗਰਾਮ, ਉਹਦੇ ਸਬੰਧ ਵਿੱਚ ਸਾਨੂੰ ਜਿਹੜੀ ਹਦਾਇਤ ਕੀਤੀ ਗਈ ਸੀ। ਉਹਦੇ ਸਬੰਧ ਵਿੱਚ ਅੱਜ ਜਿਹੜਾ ਪਿੰਡ ਸਭਰਾ ਤੋਂ ਜਿਹੜਾ ਵੱਡਾ ਟਰੈਕਟਰਾਂ ਦਾ ਕਾਫਲਾ ਲੈ ਕੇ ਅਸੀਂ ਡੀਸੀ ਦਫ਼ਤਰ ਤਰਨਤਾਰਨ ਨੂੰ ਰਵਾਨਾ ਹੋ ਰਹੇ ਹਾਂ। ਵੱਡੀ ਗਿਣਤੀ ਵਿੱਚ ਸਾਡੇ ਕਿਸਾਨ ਭਰਾ, ਪਿੰਡ ਦੇ ਜੁਝਾਰੂ ਆਗੂ, ਪਿੰਡ ਦੇ ਜਿੰਨੇ ਵੀ ਮੋਹਤਬਰ, ਜਿੰਨੇ ਭਰਾ ਸਾਡੇ ਸਾਰੇ ਮੈਂਬਰ, ਸਾਰੇ ਵੱਡੀ ਗਿਣਤੀ ਵਿੱਚ ਜਾ ਕੇ ਜਿਹੜਾ ਆਪਣੀਆਂ ਮੰਗਾਂ ਮਨਾਉਣ ਵਾਸਤੇ ਡੀਸੀ ਦਫ਼ਤਰ ਵਿੱਚ ਜਾਣਗੇ ਅਤੇ ਮੰਗ ਪੱਤਰ ਦੇ ਕੇ ਜਿਹੜੇ ਨਵੇਂ ਕਾਨੂੰਨ ਬਣੇ ਆ ਤਿੰਨ, ਉਹਨਾਂ ਦੀਆਂ ਕਾਪੀਆਂ ਸਾੜੀਆਂ।
ਮੈਂ ਸਤਨਾਮ ਸਿੰਘ ਜੋਧੂਕਾ, ਜ਼ੋਨ ਜਨਰਲ ਸਕੱਤਰ, ਸ਼ਹੀਦ ਬਾਬਾ ਸ਼ਾਮ ਸਿੰਘ ਜੀ ਅਟਾਰੀ। ਅੱਜ ਬਹੁਤ ਹੀ ਭਾਰੀ ਰੋਸ ਦੇ ਨਾਲ ਜੋ ਕਿਸਾਨ ਜਥੇਬੰਦੀਆਂ ਟਰੈਕਟਰ ਮਾਰਚ ਕਰ ਰਹੀਆਂ ਐ, ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਆ ਵੀ ਆਂਦੇ ਆਜ਼ਾਦੀ ਆ, ਹੋਇਆ ਹੋਊਗਾ ਭਾਰਤ ਆਜ਼ਾਦ ਹੋਇਆ ਹੋਊਗਾ, ਪੰਜਾਬ ਕੋਈ ਆਜ਼ਾਦ ਨਹੀਂ ਹੋਇਆ। ਪੰਜਾਬ ਦਾ ਕਿਸਾਨ, ਪੰਜਾਬ ਦਾ ਮਜ਼ਦੂਰ ਅੱਜ ਵੀ ਆਪਣੇ ਹੱਕ ਲੈਣ ਵਾਸਤੇ ਕੋਈ ਵੀ ਇਹਨੇ ਮੰਨ ਲਓ ਫਸਲ ਵੇਚਣੀ ਹੈ, ਚਾਹੇ ਕੋਈ ਵੀ ਆਪਦਾ ਨਵਾਂ ਬਿਜ਼ਨਸ ਸ਼ੁਰੂ ਕਰਨਾ, ਉਦੋਂ ਸਰਕਾਰ ਦਾ ਪਿੱਟ ਸਿਆਪਾ ਕਰਨਾ ਪੈਂਦਾ। ਅਡਾਨੀਆਂ ਅੰਬਾਨੀਆਂ ਵੇਖ ਲਓ, ਆਪਦੀ ਮਰਜ਼ੀ ਦੇ ਨਾਲ ਨੈਟ ਵਧਾਉਂਦੇ ਆ। ਕਿਸੇ ਨੇ ਕੋਈ ਬੋਲਿਆ? ਕੋਈ ਸਰਕਾਰ ਨੇ ਕੋਈ ਪ੍ਰਤੀਕਰਮ ਦਿੱਤਾ? ਤੇ ਨਾ ਪੰਜਾਬ ਸਰਕਾਰ ਬੋਲੀ, ਨਾ ਸੈਂਟਰ ਬੋਲੀ ਆ। ਤੇ ਜੇ ਜ਼ਿਮੀਂਦਾਰ ਆਪਦੀ ਫਸਲ ਦਾ 1 ਰੁਪਈਆ ਰੇਟ ਵਧਾਉਣ ਲਈ ਕਹਿੰਦਾ ਤੇ ਸੈਂਟਰ ਤੱਕ ਕੀ ਬਾਹਰਲੇ ਦੇਸ਼ਾਂ ਤੱਕ ਭਾਜੜਾਂ ਪੈ ਜਾਂਦੀਆਂ ਹੈ। ਇਹ ਸਰਕਾਰ ਨੇ, ਇਸ ਪੰਜਾਬ ਸਰਕਾਰ ਤੋਂ ਇਹਨਾਂ ਮੰਗ ਕੀਤੀ ਆ, ਕਿਸਾਨ ਆਪਣਾ ਮੁੱਲ ਮੰਗਣ ਦਾ ਆ। ਕਿ ਜਦੋਂ ਕਿਸਾਨ ਨੇ ਮੁੱਲ ਮੰਗਣਾ ਹੁੰਦਾ ਉਦੋਂ ਅੱਤਵਾਦੀ, ਜਦੋਂ ਹੜ੍ਹ ਪੀੜਤ ਆ ਜਾਣ, ਕਦੇ ਬੱਦਲ ਫਟ ਜੇ, ਉਦੋਂ ਸਹਾਇਤਾ ਕਰਨੀ ਹੋਵੇ, ਉਦੋਂ ਕਿਸਾਨ ਚੰਗਾ ਏ। ਉਦੋਂ ਇਹੋ ਜਿਹੜਾ ਸਿੱਖ ਆ, ਉਦੋਂ ਉੱਥੇ ਰਾਸ਼ਨ ਲੈ ਲਿਆ ਜਾਂਦਾ ਵਾ। ਤੇ ਜਿਹੜੇ ਥਾਂ ਥਾਂ ਤੇ ਸਰਕਾਰ ਅੱਜ ਝੰਡੇ ਲਾਉਂਦੀ ਆ, ਆਜ਼ਾਦੀ ਦੇ ਦਿਹਾੜੇ ਨੂੰ ਮਨਾਉਂਦੀ ਆ, ਸਖਤ ਵਿਰੋਧ ਕਰਦੇ ਆ। ਅਸੀਂ ਅੱਜ ਇਸੇ ਆਜ਼ਾਦੀ ਦੇ ਦਿਹਾੜੇ ਦੇ ਵਿੱਚ ਰੋਸ ਕਰਦੇ ਆ ਤੇ ਭਾਰੀ ਟਰੈਕਟਰ ਰੈਲੀ ਜਿਹੜੀ ਆ ਸੰਯੁਕਤ ਮੋਰਚੇ ਦੀ ਕਾਲ ਤੇ ਪਿੰਡ ਸਭਰਾ ਤੋਂ ਤਰਨਤਾਰਨ ਤੱਕ ਡੀਸੀ ਦਫ਼ਤਰ ਜਾਊਗੀ। ਉੱਥੇ ਜਾ ਕੇ ਜਿਹੜੇ ਇਹਨਾਂ ਨੇ ਬੈਰੇ ਕਾਨੂੰਨ ਬਣਾਏ ਆ, ਉਹਨਾਂ ਦੀਆਂ ਕਾਪੀਆਂ ਫੂਕੀਆਂ ਜਾਣਗੀਆਂ ਤੇ ਵਿਰੋਧ ਕੀਤਾ।
ਹਾਂਜੀ ਪ੍ਰਧਾਨ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਕਾਰ ਸਿੰਘ ਜੀ, ਜ਼ੋਨ ਪ੍ਰਧਾਨ ਕਿਸਾਨ ਸੰਘਰਸ਼ ਕਮੇਟੀ।
ਕੀ ਕਹਿਣਾ ਚਾਹੁੰਦੇ ਜੋ ਅੱਜ ਇੱਥੇ ਟਰੈਕਟਰ ਮਾਰਚ ਕੀਤਾ ਜਾ ਰਿਹਾ?
ਅੱਜ ਹੀ ਇਹ ਜੋ ਸੈਂਟਰ ਸਰਕਾਰ ਜਿਹੜੇ ਆਪਣੇ ਕਾਨੂੰਨ ਜਿਹੜੇ ਆ ਵੱਧ ਤੋਂ ਵੱਧ ਨਵੇਂ ਤੋਂ ਨਵੇਂ ਲੈ ਕੇ ਆਉਂਦੀ ਆ, ਉਹਦੇ ਸਬੰਧ ਦੇ ਵਿੱਚ ਅੱਜ ਜਿਹੜੇ ਅਸੀਂ ਉਹਦੇ ਰੋਸ ਮਾਰਚ ਲੱਗੇ ਆ, ਬਹੁਤ ਵੱਡਾ, ਮਤਲਬ ਪਿੰਡ ਸਭਰਾ ਤੋਂ ਲੱਗੇ ਕਰਨ, ਹਰੀਕੇ ਇਕੱਠ ਕਰਨਾ ਵਾ। ਮੋਦੀ ਸਰਕਾਰ ਦੇ ਖਿਲਾਫ ਜਿਹੜੇ ਨਾਅਰੇਬਾਜ਼ੀ, ਜਿਹੜੇ ਸਾਡੇ ਉੱਥੇ ਕਿਸਾਨ ਸ਼ਹੀਦ ਕੀਤੇ ਆ ਗੋਲੀਆਂ ਮਾਰ ਕੇ, ਅੱਜ ਉਹਨਾਂ ਨੂੰ ਇਹਨਾਂ ਅਵਾਰਡ ਵੀ ਜੀ ਉਹਨਾਂ ਦੇਣੇ ਆ ਜੀ। ਅਸੀਂ ਉਹਨਾਂ ਦੀਆਂ ਕਾਪੀਆਂ ਵੀ ਸਾੜਨੀਆਂ ਜੀ। ਅਸੀਂ ਤੇ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਕਿਸਾਨਾਂ ਦਾ ਸਾਥ ਦਿਓ। ਜੋ ਵੀ ਇਹ ਅਗਾਂਹ ਇਹੋ ਜਿਹੇ ਗੰਦੇ ਕਾਨੂੰਨ ਲੈ ਕੇ ਆਉਂਦੇ, ਅਗਾਂਹ ਆਪਣੇ ਵਾਸਤੇ ਬਹੁਤ ਘਾਤਕ ਆ।
ਮੇਰਾ ਨਾਮ ਨਵਦੀਪ ਸਿੰਘ ਹੈ ਜੀ। ਮੈਂ ਕਿਸਾਨ ਸੰਘਰਸ਼ ਕਮੇਟੀ ਗੈਰ ਰਾਜਨੀਤਿਕ ਕੋਟਬੁੱਢਾ ਦਾ ਇਕਾਈ ਮੈਂਬਰ ਹਾਂ। ਅੱਜ ਅਸੀਂ 15 ਅਗਸਤ ਦੇ ਮੌਕੇ ਤੇ ਕਿਸਾਨ ਰੋਸ ਰੈਲੀ ਕੱਢ ਰਹੇ ਹਾਂ ਜੀ, ਟਰੈਕਟਰ ਰੈਲੀ ਕੱਢ ਰਹੇ ਹਾਂ। ਇੱਥੋਂ ਲੈ ਕੇ ਤੇ ਤਰਨਤਾਰਨ ਡੀਸੀ ਦਫ਼ਤਰ ਤੱਕ ਜਾ ਰਹੇ ਹਾਂ। ਜਿਹੜੀਆਂ ਮੋਦੀ ਸਰਕਾਰ ਨੇ ਕਾਨੂੰਨ ਜਿਹੜੇ ਬਣਾਏ ਆ ਨਵੇਂ ਕਿਸਾਨਾਂ ਦੇ ਵਿਰੁੱਧ, ਉਹਨਾਂ ਦੀਆਂ ਕਾਪੀਆਂ ਸਾੜਨ ਵਾਸਤੇ ਜਾ ਰਹੇ ਹਾਂ ਜੀ।
ਕੀ ਕਹਿਣਾ ਚਾਹੁੰਦੇ ਜੋ ਅੱਜ ਟਰੈਕਟਰ ਮਾਰਚ ਕੀਤਾ ਜਾ ਰਿਹਾ ਵਾ ਸਭਰਾ ਤੋਂ?
ਵੇਖੋ, ਜਿਹੜੀ ਸੈਂਟਰ ਦੀ ਸਰਕਾਰ ਆ, ਸਮੇਂ-ਸਮੇਂ ਦੇ ਨਾਲ ਕਦੀ ਕਾਨੂੰਨ ਬਣਾ ਕੇ, ਕਦੀ ਕੁਛ ਕਰਕੇ ਕਿਸਾਨਾਂ ਨੂੰ, ਆਮ ਨਾਗਰਿਕਾਂ ਦੇ ਇਦਾਂ ਦੇ ਗਲਤ ਜਿਹੜੇ ਆ ਮਤਲਬ ਕਾਨੂੰਨ ਥੋਪ ਕੇ ਉਹਨਾਂ ਨੂੰ ਮਤਲਬ ਬਹੁਤ ਕਮਜ਼ੋਰ ਕਰਨਾ ਚਾਹੁੰਦੀ ਆ। ਔਰ ਜਿਹੜੀ ਸਾਡੀ ਕਿਸਾਨ ਸੰਘਰਸ਼ ਕਮੇਟੀ ਪੰਜਾਬ, ਜਿਹਦਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ, ਉਹਨਾਂ ਦੀ ਰਹਿਨੁਮਾਈ ਹੇਠ ਅੱਜ ਪਿੰਡ ਸਭਰਾ ਤੋਂ ਸਾਡੇ ਜ਼ੋਨ ਦੇ ਪ੍ਰਧਾਨ, ਵੱਖ-ਵੱਖ ਅਹੁਦਿਆਂ ਦੇ ਅਹੁਦੇਦਾਰ ਸਾਹਿਬ, ਸਾਡੇ ਵਿੱਤ ਸਕੱਤਰ ਸਾਹਿਬ ਸਾਹਿਬ ਸਿੰਘ ਜੀ, ਉਹਨਾਂ ਦੀ ਰਹਿਨੁਮਾਈ ਹੇਠ ਅੱਜ ਅਸੀਂ ਬੜਾ ਵੱਡਾ ਕਾਫਲਾ ਲੈ ਕੇ ਤਰਨਤਾਰਨ ਡੀਸੀ ਦਫ਼ਤਰ ਜਾ ਕੇ ਉੱਥੇ ਜਿਹੜੀਆਂ ਇਹਨਾਂ ਨੇ ਕਾਨੂੰਨ ਦੀਆਂ ਕਾਪੀਆਂ ਉਹਨਾਂ ਨੂੰ ਸਾੜਨ ਵਾਸਤੇ ਜਾ ਰਹੇ ਹਾਂ।